ਭੈਣ ਭਰਾ ਨੇ ਬੰਦ ਪਏ ਘਰ ਦੇ ਵਿੱਚ ਵੜ ਕੇ ਕਰ ਦਿੱਤਾ ਕਾਰਾ। ਸੀਸੀਟੀਵੀ ਕੈਮਰਿਆਂ ਦੇ ਵਿੱਚ ਹੋਈ ਸਾਰੀ ਮਾਮਲੇ ਦੀ ਵੀਡੀਓ ਰਿਕਾਰਡਿੰਗ। ਇਹ ਮਾਮਲਾ ਮਾਛੀਵਾੜਾ ਦੇ ਨੇੜੇ ਪਿੰਡ ਬੈਰਸਾਲ ਕਲਾਂ ਦੇ ਵਾਸੀ ਸੇਵਾ ਮੁਕਤ ਅਧਿਆਪਕ ਮਾਸਟਰ ਬਖਸ਼ੀ ਰਾਮ ਦੇ ਘਰੋਂ 2,35,000 ਰੁਪਏ ਦੀ ਚੋਰੀ ਕਰਨ ਦੇ ਦੋਸ਼ ਦੇ ਹੇਠ ਇਸ ਪਿੰਡ ਦੇ ਰਹਿਣ ਵਾਲੇ ਆਕਾਸ਼ਦੀਪ ਸਿੰਘ ਅਤੇ ਉਸ ਦੀ ਭੈਣ ਜਸ਼ਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੇ ਦੌਰਾਨ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਸੇਵਾ ਮੁਕਤ ਅਧਿਆਪਕ ਬਖਸ਼ੀ ਰਾਮ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ, ਉਸਨੇ ਬਿਆਨ ਦਰਜ ਕਰਵਾਏ ਨੇ। ਉਸਨੇ ਕਿਹਾ ਕਿ ਮੈਂ ਪਿੰਡ ਦੇ ਵਿੱਚ ਇਕੱਲਾ, ਘਰ ਦੇ ਵਿੱਚ ਇਕੱਲਾ ਰਹਿੰਦਾ ਤੇ ਉਹ ਕਿਸੇ ਕੰਮ ਦੇ ਕਾਰਨ ਪਿਛਲੀ 30 ਅਗਸਤ ਨੂੰ ਉਹ ਘਰੋਂ ਕਿਸੇ ਕੰਮ ਦੇ ਕਾਰਨ ਘਰੋਂ ਬਾਹਰ ਗਿਆ ਸੀ ਅਤੇ ਘਰ ਨੂੰ ਤਾਲਾ ਲੱਗਾ ਹੋਇਆ ਸੀ ਤੇ ਘਰ ਵਿੱਚ ਕੋਈ ਮੌਜੂਦ ਨਹੀਂ ਸੀ। ਅਤੇ ਉਸਨੇ ਜਦੋਂ ਸ਼ਾਮ ਨੂੰ ਆਣ ਕੇ ਵੇਖਿਆ ਕਿ ਉਹਦੇ ਕਮਰੇ ਦੇ ਵਿੱਚ ਅਲਮਾਰੀ ਖੁੱਲ੍ਹੀ ਹੋਈ ਸੀ ਤੇ ਲੋਕਰ ਜਿਹੜਾ ਉਹ ਵੀ ਖੁੱਲ੍ਹਿਆ ਹੋਇਆ ਸੀ, ਲੋਕਰ ਦੇ ਤਾਲੇ ਟੁੱਟੇ ਹੋਏ ਸੀ। ਤੇ ਉਸਨੇ ਦੱਸਿਆ ਮਾਸਟਰ ਨੇ ਕਿ ਉਸਦੇ ਵਿੱਚ 2,35,000 ਰੁਪਏ ਦੀ ਰਕਮ ਸੀ, ਜੋ ਕਿ ਉੱਥੇ ਉਸ ਸਮੇਂ ਜਦੋਂ ਲੋਕਰ ਟੁੱਟਿਆ ਤੇ ਉਹਦੇ ਵਿੱਚ ਮੌਜੂਦ ਨਹੀਂ ਸੀ। ਉਸਨੇ ਦੱਸਿਆ ਕਿ ਉਸਨੇ ਇੱਕ ਪਲਾਟ ਵੇਚਿਆ ਤਾਂ ਉਹਦੇ ਪੈਸੇ ਉਹਨੇ ਅਲਮਾਰੀ ਦੇ ਵਿੱਚ, ਲੋਕਰ ਦੇ ਵਿੱਚ ਰੱਖੇ ਸੀ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਿਹੜੀ ਆ ਪਰਚਾ ਦਰਜ ਕਰਨ ਤੋਂ ਬਾਅਦ ਘਰ ਦੇ ਨੇੜੇ ਲੱਗੇ ਜਿਹੜੇ ਸੀਸੀਟੀਵੀ ਕੈਮਰੇ ਆ ਉਹਨਾਂ ਦੀ ਜਾਂਚ ਕੀਤੀ ਤੇ ਉਹਦੇ ਵਿੱਚ ਸਾਹਮਣੇ ਨਿਕਲ ਕੇ ਆਇਆ ਕਿ ਉਹਨਾਂ ਦੇ ਪਿੰਡ ਦੀ ਰਹਿਣ ਵਾਲੀ ਜਸ਼ਨਦੀਪ ਕੌਰ ਅਤੇ ਉਸ ਦਾ ਭਰਾ ਆਕਾਸ਼ਦੀਪ ਸਿੰਘ ਉਹਨਾਂ ਦੇ ਸੇਵਾ ਮੁਕਤ ਅਧਿਆਪਕ ਦੇ ਘਰ ਜਾਂਦੇ ਦਿਖਾਈ ਦਿੱਤੇ ਤੇ ਪੁਲਿਸ ਨੇ ਇਹਨਾਂ ਦੋਵਾਂ ਨੂੰ ਮਾਛੀਵਾੜਾ ਨੂਰਪੁਰ ਰੋਡ ਤੇ ਕਾਬੂ ਕਰ ਲਿਆ ਤੇ ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਦੱਸਿਆ ਕਿ ਸੇਵਾ ਮੁਕਤ ਅਧਿਆਪਕ ਦੇ ਘਰੋਂ ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਇਹ ਰਾਸ਼ੀ ਆਪਣੇ ਬੈਂਕ ਦੇ ਵਿੱਚ, ਬੈਂਕ ਖਾਤੇ 'ਚ ਜਮ੍ਹਾਂ ਕਰਵਾ ਦਿੱਤੀ। ਤੇ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਦੋਵੇਂ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਿਆ ਜਾਵੇਗਾ ਤੇ ਫਿਰ ਪੈਸੇ ਦੀ ਰਿਕਵਰੀ ਕੀਤੀ ਜਾਵੇਗੀ।